ਸਫ਼ਰ ਦੀ ਸ਼ੁਰੂਆਤ ਪਹਿਲੇ ਦਿਨ ਦੀ, ਤੇ ਆਪਾਂ ਹੁਣ ਪਹੁੰਚੇ ਹਾਂ ਹਰ ਕੀ ਪੌੜੀ Haridwar, ਤੇ ਇੱਥੇ ਤੁਹਾਨੂੰ ਦਰਸ਼ਨ ਕਰਾਵਾਂਗੇ ਗੁਰਦੁਆਰਾ ਗਿਆਨ ਗੋਦੜੀ ਸਾਹਿਬ। ਰਾਤ ਆਪਾਂ ਖੜ੍ਹੇ ਸੀਗੇ ਸ਼੍ਰੀ ਹੇਮਕੁੰਟ ਟਰਸਟ ਗੁਰਦੁਆਰਾ ਬਣਿਆ ਹੇਮਕੁੰਟ ਟਰਸਟ ਵਾਲਿਆਂ ਦਾ, ਰੇਲਵੇ ਸਟੇਸ਼ਨ ਦੇ ਬੈਕ ਸਾਈਡ, ਉੱਥੇ ਰਾਤ ਰੁਕੇ ਸੀਗੇ। ਵਧੀਆ ਕਮਰੇ ਸੀ, ਜੇ ਕਿਸੇ ਨੇ ਆਉਣਾ ਤਾਂ ਰੇਲਵੇ ਸਟੇਸ਼ਨ ਦੇ ਬੈਕ ਸਾਈਡ ਜਾ ਸਕਦਾ ਗੁਰਦੁਆਰਾ ਸਾਹਿਬ। ਆਪਾਂ ਪਹੁੰਚ ਗਏ ਹਰ ਕੀ ਪੌੜੀ ਤੇ ਇੱਥੇ ਗੁਰਦੁਆਰਾ ਸਾਹਿਬ ਲੱਭ ਰਹੇ ਹਾਂ ਤੇ ਪੁੱਛਦੇ ਹਾਂ ਕਿਸੇ ਨੂੰ। ਤੇ ਹਰ ਕੀ ਪੌੜੀ Haridwar, ਇਹੀ ਇੱਥੇ ਕਿਤੇ ਗੁਰਦੁਆਰਾ ਸਾਹਿਬ ਹੈਗਾ। ਤੇ ਪੁੱਛਦੇ ਹਾਂ ਕਿਸੇ ਨੂੰ ਆਪਾਂ ਕਿੱਥੇ ਆ ਤੇ ਕਰਾਉਣੇ ਦਰਸ਼ਨ ਤੁਹਾਨੂੰ ਸਾਰਿਆਂ ਨੂੰ। ਇੱਕ ਦੋ ਜਣਿਆਂ ਨੂੰ ਪੁੱਛਿਆ ਪਰ ਕਿਸੇ ਨੂੰ ਪਤਾ ਨਹੀਂ ਇਹ ਗੁਰਦੁਆਰੇ ਸਾਹਿਬ ਬਾਰੇ। ਆਪਾਂ ਲੱਭਦੇ ਹਾਂ ਗੁਰਦੁਆਰਾ ਸਾਹਿਬ ਤੇ ਤੁਹਾਨੂੰ ਫਿਰ ਸਹੀ ਲੋਕੇਸ਼ਨ ਦੱਸੂਗਾ ਵੀ ਕਿਹੜੇ ਪੁਲ ਦੇ ਕੋਲ ਆ ਗੁਰਦੁਆਰਾ। ਇੱਕ ਵਾਰੀ ਮੈਂ ਜਾ ਵੜਾਂ। ਲਓ ਜੀ, ਹੁਣ ਪਤਾ ਲੱਗਾ ਗੁਰਦੁਆਰਾ ਸਾਹਿਬ ਦਾ, ਵੀ ਉਹ ਤਾਂ ਮੈਂ ਮੂਹਰ ਦੀ ਲੰਘ ਗਿਆ, ਪਤਾ ਨਹੀਂ ਲੱਗਾ, ਕਿਉਂਕਿ ਉਹ ਹੈ ਛੋਟਾ ਗੁਰਦੁਆਰਾ ਹੀ ਹੈ। ਤੇ ਚਲੋ ਚੱਲਦੇ ਹਾਂ। ਲਓ ਜੀ, ਆਪਾਂ ਪਹੁੰਚ ਗਏ ਹਾਂ ਗੁਰਦੁਆਰਾ ਗਿਆਨ ਗੋਦੜੀ ਸਾਹਿਬ। ਇਹ ਗੁਰਦੁਆਰਾ ਸਾਹਿਬ ਤੇ ਆਪਾਂ ਚੱਲਦੇ ਹਾਂ ਅੰਦਰ।
पैड़ी में हर की पैड़ी से जब इस घाट से गया तो यहाँ चावल का भोजन गरीबों को जो है चावल का भोजन कराया था, तो उस आधार पर ये लंगर चलता है। यहाँ चावल ही बनता है।
ਠੀਕ ਹੈ।
12 महीना चावल बनता है, चावल का ही भोजन मिलता है।
ਠੀਕ ਹੈ।
ये गुरु नानक लंगर, प्राचीन गुरु नानक लंगर अन्न क्षेत्र भंडार है बाबा जी का।
ਠੀਕ ਹੈ ਜੀ। ਠੀਕ ਹੈ।
हर कोई यहाँ चावल खा के खुश। कढ़ी चावल है, दाल चावल है, खिचड़ी है, पुलाव है, खीर है, हलवा है, कड़ा प्रसाद, सब बहुत।
ठीक है, वो टाइमिंग क्या है इसकी?
इसका कोई टाइम नहीं है, पूरा दिन, पूरा पूरा दिन। अभी सुबह 9 बजे खीर बन चुका।
ठीक है।
दाल चावल बन रहा है। दाल चावल कितने बजे बाबा? 11 बजे दाल चावल मिलेगा।
ਠੀਕ ਹੈ।
लॉकडाउन भी थे, जब भी यहाँ लंगर चलता ही रहा, गरीबों को खाना मिलता ही रहा।
ਠੀਕ ਹੈ। ਦਰਸ਼ਨ ਕਰਾਏ ਜੀ ਗੁਰਦੁਆਰਾ ਗਿਆਨ ਗੋਦੜੀ ਸਾਹਿਬ ਦੇ। ਤੇ ਇੱਥੇ ਕੋਈ ਪਾਠੀ ਨਹੀਂ, ਹੁਣ ਸ਼ਾਮ ਨੂੰ 6 ਵਜੇ ਆਉਣਾ ਪਾਠ ਕਰਨ ਪਾਠੀ ਸਾਹਿਬ ਨੇ, ਤੇ ਸਵੇਰ 5 ਵਜੇ। ਉਸ ਤੋਂ ਬਾਅਦ ਇੱਥੇ ਕੋਈ ਨਹੀਂ ਹੁੰਦਾ, ਬੰਦ ਹੀ ਹੁੰਦਾ। ਤੇ ਇਹ ਸੇਵਾਦਾਰ ਹੁੰਦੇ ਇੱਥੇ ਪੱਕੇ। ਇੱਕ ਇਹ ਆ, ਇਹ ਲੰਗਰ ਬਣਾ ਰਹੇ ਆ। ਕਹਿੰਦੇ ਲੰਗਰ ਇੱਥੇ ਲੋਕਡਾਊਨ 'ਚ ਵੀ ਚੱਲਦਾ ਹੀ ਰਿਹਾ, ਜੋ ਗੁਰੂਆਂ ਨੇ ਚਲਾਇਆ ਸੀਗਾ। ਤੇ ਬਾਕੀ ਇੱਥੇ ਕੋਈ ਸੰਭਾਲ ਸੰਭੂਲ ਨਹੀਂ, ਕੋਈ ਲੱਗ ਹੀ ਨਹੀਂ ਰਿਹਾ ਵੀ ਇਹ ਗੁਰਦੁਆਰਾ ਸਾਹਿਬ ਹੋਊਗਾ। ਦੇਖ ਸਕਦੇ ਹਾਂ ਵੀ ਕਾਲਸ ਜੰਮੀ ਹੋਈ ਆ ਥਾਂ ਥਾਂ ਤੇ। ਤੇ ਬਾਕੀ ਆਪਾਂ ਚਾਹੁੰਦੇ ਆ ਵੀ ਇਹ ਗੁਰਦੁਆਰਾ ਸਾਹਿਬ ਵੀ ਵਧੀਆ ਬਣੇ ਤੇ ਇਹਦੀ ਜਿਹੜੀ ਸੰਭਾਲ ਆ ਉਹ ਕੋਈ ਸੰਸਥਾ ਕਰੇ, ਤੇ ਤਾਂ ਜੋ ਇੱਥੇ ਸੰਗਤਾਂ ਆਉਣ ਜ਼ਿਆਦਾ ਤੋਂ ਜ਼ਿਆਦਾ। ਹੁਣ ਕਈਆਂ ਨੂੰ ਇਹ ਪਤਾ ਹੀ ਨਹੀਂ ਗੁਰਦੁਆਰਾ ਸਾਹਿਬ ਦਾ ਵੀ ਹੋਊਗਾ। ਹਾਂਜੀ, ਇਹ ਗੁਰਦੁਆਰਾ ਸਾਹਿਬ ਆਹ ਪੁਲ ਦੇ ਕੋਲ ਹੈ ਤੇ ਆਹ ਬਿਲਡਿੰਗ ਆ ਉਹਦੀ ਉੱਪਰੋਂ। ਤੇ ਆਹ ਵੇਖੋ, ਉਹ ਜਿਹੜੇ ਨਾਰੀਅਲ ਗੰਗਾ ਨੂੰ ਚੜ੍ਹਾਉਂਦੇ ਲੋਕ ਆ, ਵੇਖ ਇੱਥੋਂ ਇਹ ਕੱਢ ਕੱਢ ਫੇਰ ਉਵੇਂ ਹੀ ਵੇਚੀ ਜਾਂਦੇ ਆ। ਆਹ ਵੇ, ਇਹਨੇ ਕੱਢ ਲੈਣਾ, ਉਹ ਫੜ ਲਏ। ਤੇ ਆਹੀ ਦੁਬਾਰਾ ਆਹ ਪਏ ਆ ਤੇ ਐਂ ਵੇਚੀ ਜਾਂਦੇ ਦੁਬਾਰਾ।